ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhwinder Binning ਤੇ ਖੇਡਾਂ ਰੰਗਲੇ ਪੰਜਾਬ ਦੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ Talwan ਵਿਖੇ, ਜਿੱਥੇ ਕਿ ਦੁਆਬੇ ਦੇ ਇੱਕ ਨਾ ਸਾਰਿਆਂ ਨੂੰ ਪਤਾ ਕਿ ਖਾਸ ਕਰ ਦੁਆਬੇ ਇਲਾਕੇ ਦੇ ਵਿੱਚ ਹਨਾ ਪਿੰਡ ਪੱਧਰ ਮੁਕਾਬਲੇ ਬਹੁਤ ਘੱਟ ਹੁੰਦੇ ਆ, ਖਾਸ ਕਰ ਸਰਦੀਆਂ ਦੇ ਵਿੱਚ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇੱਥੇ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀ ਗੱਲ ਕਰੀਏ, ਚਾਹੇ ਪੰਜਾਬ ਫੈਡਰੇਸ਼ਨ, ਚਾਹੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀ ਗੱਲ ਕਰੀਏ, ਇਹਨਾਂ ਦੇ ਕਬੱਡੀ ਕੱਪ ਕਰਵਾਏ ਜਾਂਦੇ ਆ ਜਾਂ ਫਿਰ 8 ਸਦੀਆਂ ਜਾਂ 6 ਸਦੀਆਂ ਉਹਨਾਂ ਟੀਮਾਂ ਦੇ ਮੁਕਾਬਲੇ ਕਰਵਾਏ ਜਾਂਦੇ ਆ। ਇਸੇ ਤਰ੍ਹਾਂ ਜਿਹੜੇ Talwan ਦੇ ਇਲਾਕਾ ਵਾਸੀ ਆ, ਉਹਨਾਂ ਨੇ ਇਸ ਵਾਰ ਫੈਸਲਾ ਕੀਤਾ ਕਿ ਕਬੱਡੀ ਜਿਹੜੀ ਪਿੰਡ ਪੱਧਰ ਤਿੰਨ ਬਾਹਰੋਂ ਕਰਵਾਉਣੀ ਆ। ਤੇ ਆਓ ਜਾਣਦੇ ਆ ਕਿਹੜੀ ਤਰੀਕ ਹੋਈ ਤੇ ਕਿਹੜੀ ਕਿਹੜੇ ਮੁਕਾਬਲੇ ਇਸ ਤੋਂ ਇਲਾਵਾ ਹੋਰ ਕਰਵਾਏ ਜਾਣੇ ਪ੍ਰਬੰਧਕ ਦੇ ਕੋਲੋਂ। ਸਤਿ ਸ਼੍ਰੀ ਅਕਾਲ ਭਾਜੀ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਆ ਜਤਿੰਦਰ ਸਿੰਘ, ਉੱਦਾਂ ਮੈਨੂੰ ਕਾਕਾ ਬਾਸੀ ਕਹਿੰਦੇ ਆ।
ਕਾਕੇ ਬਾਸੀ ਭਾਜੀ, ਪਹਿਲਾਂ ਦੱਸੋ ਕਿ ਜਿਹੜਾ ਟੂਰਨਾਮੈਂਟ ਤੁਹਾਡਾ ਕਿਹੜੀ ਡੇਟ ਨੂੰ ਹੋਣ ਜਾ ਰਿਹਾ?
ਸਾਡਾ ਟੂਰਨਾਮੈਂਟ ਹੈਗਾ ਆ 28 ਤੇ 29 ਜਨਵਰੀ ਦਾ ਆ, ਸੋਮਵਾਰ ਤੇ ਐਤਵਾਰ ਤੇ ਸੋਮਵਾਰ ਦਾ ਜੀ।
ਠੀਕ ਹੈ, ਇਹ ਕਿੰਨਵਾਂ ਟੂਰਨਾਮੈਂਟ ਹੋਣ ਜਾ ਰਿਹਾ ਤੁਹਾਡਾ?
ਇਹ 66ਵਾਂ ਟੂਰਨਾਮੈਂਟ ਹੈ ਜੀ, ਇਹ ਸਾਡਾ ਮਤਲਬ ਬਹੁਤ ਪੁਰਾਣਾ ਟੂਰਨਾਮੈਂਟ ਹੈ ਸਾਡਾ ਇਹ।
ਠੀਕ ਹੈ ਜੀ।
ਹਾਂਜੀ।
ਤੇ 28 ਤਰੀਕ ਨੂੰ ਕਿਹੜੇ ਕਿਹੜੇ ਭਾਰ ਵਰਗ ਹੋਣ ਜਾ ਰਿਹਾ ਜਾਂ ਕੁਝ ਹੋਰ?
28 ਤਰੀਕ ਨੂੰ ਜਿੱਦਾਂ ਅਸੀਂ ਭਾਰ ਵਰਗ ਦੇ ਵੀ ਹੋਣੇ ਆ ਮੁਕਾਬਲੇ, ਜਿੱਦਾਂ ਪਹਿਲਾਂ ਅਸੀਂ ਵਾਹਿਗੁਰੂ ਦਾ ਨਾਮ ਲੈਣਾ ਆ, ਗੁਰੂ ਗ੍ਰੰਥ ਸਾਹਿਬ ਦੀ ਲਿਆ ਕੇ ਉਹਨਾਂ ਦਾ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ।
ਠੀਕ ਹੈ।
ਉਸ ਤੋਂ ਬਾਅਦ ਉਦਘਾਟਨ ਕਰਾਂਗੇ। ਫਿਰ ਅਸੀਂ ਜਿੱਦਾਂ 52 ਕਿੱਲੋ, 62 ਕਿੱਲੋ, ਜਾਣੀ ਕਿ ਇਹ ਪਿੰਡ ਪੱਧਰ ਦੇ ਹੋਣਗੇ। ਉਸ ਤੋਂ ਬਾਅਦ 80 ਕਿੱਲੋ ਜਿਹੜੇ ਦੋ ਬਾਹਰੋਂ ਆ, ਉਹਨਾਂ ਦੇ ਮੁਕਾਬਲੇ ਕਰਾਏ ਜਾਣਗੇ। ਇਹ ਜਿਹੜਾ ਭਾਰ ਵਰਗ ਦੇ ਮੁਕਾਬਲੇ ਆ 28 ਤਰੀਕ ਨੂੰ।
ਜਾਣੀ ਇਹ ਕਹਿ ਸਕਦੇ ਹਾਂ ਕਿ ਜਿਹੜਾ ਇੱਕ ਦਿਨ ਦਾ ਖੇਡ ਮੁਕਾਬਲੇ ਨੂੰ ਛੱਡ ਕੇ ਤੁਸੀਂ 2 ਦਿਨ ਕਰਵਾਉਣ ਚਾਹ ਰਹੇ, ਤਾਂ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਖੇਡਣ ਦਾ ਵੱਧ ਤੋਂ ਵੱਧ ਮੌਕਾ ਮਿਲ ਸਕੇ।
ਬਿਲਕੁਲ ਬਿਲਕੁਲ, ਇਹ ਅਸੀਂ ਜਿੱਦਾਂ ਸਾਡੇ ਜਿੱਦਾਂ ਪੁਰਾਣੇ ਖਿਡਾਰੀਆਂ ਦਾ ਜ਼ਿਆਦਾ ਇਹੀ ਜ਼ੋਰ ਆ ਕਿ ਵੀ ਅਸੀਂ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਅਸੀਂ ਕਬੱਡੀ ਦੇ ਨਾਲ ਜੋੜੀਏ। ਜਿੱਦਾਂ ਮਤਲਬ ਆ ਛੋਟੇ ਵੇਟਾਂ ਤੋਂ ਇਹ ਬਹੁਤ ਜ਼ਿਆਦਾ, ਇਸੇ ਕਰਕੇ ਸਾਨੂੰ ਮਤਲਬ ਲੋਕਾਂ ਨੇ ਵੀ ਜਿੱਦਾਂ ਹੈਲਪ ਕੀਤੀ ਆ ਪੈਸੇ ਦੀ ਵੀ, ਸਾਰਾ ਕੁਝ ਦੀ। ਉਹ ਕਹਿੰਦੇ ਵੀ ਜਿੰਨਾ ਤੁਹਾਡੇ ਤੋਂ ਹੋ ਸਕਦਾ ਨਾ ਨਿਆਣਿਆਂ ਨੂੰ ਉਤਸ਼ਾਹਿਤ ਕਰੋ, ਤੇ ਇਸ ਕਰਕੇ ਅਸੀਂ ਭਾਰ ਵਰਗ ਦੇ ਮੁਕਾਬਲੇ ਪਹਿਲਾਂ ਰੱਖੇ ਆ।
Talwan ਇੱਕ ਇਤਿਹਾਸਕ ਪਿੰਡ ਹੈ ਜਿੱਥੇ ਕਾਫੀ ਇਤਿਹਾਸਕ ਖੇਡ ਮੇਲੇ ਹੋਏ ਆ।
ਹਾਂਜੀ।
ਤੇ ਅਕਸਰ ਇੱਥੇ ਦੇਖਿਆ ਜਾਂਦਾ ਕਿ ਜਿਹੜੀ ਵੱਡੀਆਂ ਫੈਡਰੇਸ਼ਨਾਂ ਦੇ ਟੂਰਨਾਮੈਂਟ ਇੱਥੇ ਹੁੰਦੇ, ਵੱਡੇ ਵੱਡੇ ਪਲੇਅਰ ਇੱਥੇ ਖੇਡਣ ਆਉਂਦੇ ਸੀਗੇ।
ਹਾਂਜੀ।
ਇਸ ਵਾਰ ਤੁਸੀਂ ਪਿੰਡ ਪੱਧਰ ਕਰਵਾਉਣ ਜਾ ਰਹੇ ਹੋ, ਕੀ ਰੀਜ਼ਨ ਰਿਹਾ ਇਹਦਾ?
ਰੀਜਨ ਬਸ ਉਹੀ ਆ, ਜਿੱਦਾਂ ਮਤਲਬ ਸਾਡੇ ਜਿਹੜੇ ਪੁਰਾਣੇ ਖਿਡਾਰੀ ਆ ਨਾ, ਬਹੁਤ ਟੌਪ ਦੇ, ਜਿੱਦਾਂ 80 ਦਾ ਦਹਾਕਾ ਲਾ ਲਓ ਜਾਂ 88 ਤੱਕ ਬਹੁਤ ਟੌਪ ਦੀ ਟੀਮ, ਸਾਡੇ 14-15 ਪਲੇਅਰ ਇਕੱਲੇ ਓਪਨ ਦੇ ਵਿੱਚ ਹੀ ਸੀਗੇ, ਜਿਹੜੇ ਖਾਲਸਾ ਕਾਲਜ, ਜੰਡਿਆਲਾ ਕਾਲਜ, ਆਪਣੇ DAV college ਵਿੱਚ ਬਹੁਤ ਟੌਪ ਦੀਆਂ ਇੰਟਰਵਰਸਿਟੀਆਂ, ਯੂਨੀਵਰਸਿਟੀਆਂ 'ਚ ਚਾਰ ਚਾਰ ਵਾਰੀ ਰਹਿ ਕੇ ਇੰਟਰਵਰਸਿਟੀਆਂ ਦੇ ਕੈਪਟਨ ਵੀ ਰਹੇ ਆ।
ਠੀਕ ਹੈ ਜੀ।
ਤੇ ਉਹਨਾਂ ਪਲੇਅਰਾਂ ਨੇ ਸਾਨੂੰ ਇਹੀ ਕਿਹਾ ਵੀ ਆਪਣੇ ਪਿੰਡ ਦੇ ਵਿੱਚ ਆਪਾਂ ਟੂਰਨਾਮੈਂਟ ਪਿੰਡ ਪੱਧਰ ਤੋਂ ਸ਼ੁਰੂ ਕਰਨਾ ਆ, ਨਾ ਕਿ ਜਿਹੜੇ ਤਕੜੇ ਪਲੇਅਰ ਆ। ਚਲੋ ਆਪਾਂ ਇਹਨਾਂ ਦੇ ਵਿੱਚੋਂ ਹੀ ਤਕੜੇ ਹੋਵਾਂਗੇ।
ਬਿਲਕੁਲ।
ਜੇ ਆਪਾਂ ਲਾ ਲਓ ਵੀ ਵੇਟ ਦੇ ਮੈਚ ਲਾਵਾਂਗੇ, ਫਿਰ ਓਪਨ ਦੇ ਪਿੰਡ ਪੱਧਰ ਦੇ ਲਾਵਾਂਗੇ, ਉਸ ਤੋਂ ਬਾਅਦ ਆਪਾਂ ਜਾਈਏ ਤਾਂ ਉਹ ਵਧੀਆ ਰਹਿੰਦਾ ਆ। ਤੇ ਇਸੇ ਮਤਲਬ ਪੁਰਾਣੇ ਖਿਡਾਰੀਆਂ ਨੇ ਜਿਹੜੇ ਸਾਡੇ ਸੀਨੀਅਰ ਆ, ਮਤਲਬ ਬਹੁਤ ਵੱਡੀ ਦੇਣ ਆ। ਉਹਨਾਂ ਨੇ ਸਾਨੂੰ ਪੈਸੇ ਨਾਲ ਵੀ ਇਹੀ ਕਿਹਾ ਕਿ ਤੁਸੀਂ ਪਿੰਡ ਪੱਧਰ ਦੇ ਟੂਰਨਾਮੈਂਟ, ਅਸੀਂ ਉਹਨਾਂ ਦੇ ਕਰਕੇ ਹੀ ਇਹ ਪਿੰਡ ਪੱਧਰ ਦੇ ਮੈਚ ਸ਼ੁਰੂ ਕਰਾਏ ਆ ਜੀ। ਤੇ ਤਿੰਨ ਬਾਹਰੋਂ ਇਦਾਂ ਆ ਵੀ ਅਸੀਂ ਕਹਿੰਦੇ ਜੇ ਪਿੰਡ ਪੱਧਰ ਦੇ ਕਰਾਉਣ ਦੇ ਨਾਲ ਨਾਲ ਅਸੀਂ ਥੋੜਾ ਜਿਹਾ ਤਕੜੇ ਵੀ ਪਲੇਅਰ ਵਿੱਚ ਆ ਜਾਣਗੇ, ਤੇ ਤਿੰਨ ਤਾਂ ਰੱਖੇ ਆ ਅਸੀਂ। ਹਾਂਜੀ।
ਤੇ ਕਿੰਨੀਆਂ ਟੀਮਾਂ ਐਂਟਰ ਕਰਨੀਆਂ ਭਾਜੀ?
ਟੀਮਾਂ ਤਾਂ ਅਸੀਂ ਜਾਣੀ ਕਿ 25, ਵੱਧ ਤੋਂ ਵੱਧ 20 ਜਾਂ 25 ਟੀਮਾਂ ਹੋ ਜਾਣਗੀਆਂ। ਸਾਡੇ ਕੋਲ ਵੈਸੇ ਨਾ ਗਰਾਊਂਡ ਦੋ ਗਰਾਊਂਡਾਂ ਬਣ ਜਾਣੀਆਂ ਆ।
ਠੀਕ ਹੈ ਜੀ।
ਤੇ ਅਸੀਂ ਕੋਸ਼ਿਸ਼ ਇਹ ਕਰਨੀ ਹੈ ਜਦੋਂ ਟੂਰਨਾਮੈਂਟ ਸਟਾਰਟ ਹੋ ਗਿਆ ਤੇ ਅਸੀਂ ਦੋ ਗਰਾਊਂਡਾਂ ਹੀ ਚਾਲੂ ਕਰ ਦਈਏ।
ਠੀਕ ਹੈ ਜੀ।
ਅਸੀਂ ਕੋਸ਼ਿਸ਼ ਇਹੀ ਕਰਨੀ ਆ ਵੀ ਸਾਡਾ ਲਗਭਗ 7 ਜਾਂ 8 ਦੇ ਵਿੱਚ ਸਾਡਾ ਫਾਈਨਲ ਹੋ ਜਾਵੇ। ਤੇ ਅਸੀਂ ਇਸੇ ਕਰਕੇ ਹੀ ਮਤਲਬ 30 ਕੁ ਟੀਮਾਂ ਦੇ ਲਾਗੇ ਛਾਗੇ ਜਾਂ 25 ਜਾਂ 20, ਜਿੰਨੀਆਂ ਵੀ, ਮਤਲਬ ਇਦੂੰ ਵੱਧ ਨਹੀਂ ਕਰਨੀਆਂ ਹੈਗੀਆਂ।
Talwan ਇੱਕ ਮਾਲਵੇ ਤੇ ਦੁਆਬੇ ਦਾ ਮੇਰੇ ਖਿਆਲ ਸੈਂਟਰ ਪੈ ਜਾਂਦਾ।
ਹਾਂਜੀ, ਬਿਲਕੁਲ।
ਕੀ ਲੱਗਦਾ ਕਿ ਮਾਲਵੇ ਤੇ ਦੁਆਬੇ ਦੀਆਂ ਟੀਮਾਂ ਜਿਹੜੀ ਚੋਟੀ ਦੀਆਂ ਪੂਰੀਆਂ ਭਰ ਆਉਣਗੀਆਂ?
ਹਾਂਜੀ, ਬਹੁਤ ਫੋਨ ਆ ਰਹੇ ਆ, ਮੁੰਡਿਆਂ ਦੇ ਮੈਂ ਨੰਬਰ ਦਿੱਤੇ ਆ ਤੇ ਉਹ ਮਾਲਵੇ ਚੋਂ, ਦੁਆਬੇ ਚੋਂ ਫੋਨ ਬਹੁਤ ਆ ਰਹੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਆ, ਇਹਦੇ ਕਰਕੇ ਕਿਉਂਕਿ ਸੋਸ਼ਲ ਮੀਡੀਆ ਤੇ ਖਬਰ ਬਹੁਤ ਦੂਰ ਤੱਕ ਚੱਲ ਜਾਂਦੀ ਆ, ਇਸ ਕਰਕੇ ਉਹਨਾਂ ਨੂੰ ਹੁਣ ਮਤਲਬ ਬਹੁਤ ਫੋਨ ਆ ਰਹੇ ਆ ਵੀ ਮਤਲਬ ਮਾਲਵੇ ਚ ਟੀਮਾਂ ਦਾ ਬਹੁਤ ਜ਼ਿਆਦਾ ਆ, ਪਿੰਡ ਪੱਧਰ ਦੇ ਮੈਚ ਬਹੁਤ ਵਧੀਆ ਹੁੰਦੇ ਆ ਉੱਥੇ।
ਬਿਲਕੁਲ।
ਹਾਂਜੀ।
ਅੱਛਾ, ਦੂਰ ਤੋਂ ਗੱਲ ਯਾਦ ਆ ਕਿ ਖਬਰ ਜੇ ਦੂਰ ਜਾਂਦੀ ਤਾਂ ਦੂਰੋਂ ਪਲੇਅਰਾਂ ਨੇ ਆਉਣਾ ਵੀ ਆ।
ਹਾਂਜੀ।
ਤੇ ਦੂਰੋਂ ਪਲੇਅਰ ਆਉਣਾ ਨੇ, ਹੋ ਸਕਦਾ ਕਿ ਹਰੇਕ ਨੇ ਤਾਂ ਮੈਚ ਜਿੱਤਣਾ ਨਹੀਂ।
ਹਾਂਜੀ।
ਟੀਮ ਇੱਕ ਜਾਂ ਦੋ ਹੀ ਫਾਈਨਲ ਜਾਂਦੀਆਂ, ਠੀਕ ਹੈ ਜੀ, ਜਾਂ ਸੈਮੀ ਵਾਲਿਆਂ ਨੇ ਥੋੜਾ ਵਧੀਆ ਕਰਾਇਆ ਦਿੱਤਾ।
ਹਾਂਜੀ, ਹਾਂਜੀ।
ਜਿਹੜੀ ਬਾਕੀ ਟੀਮਾਂ ਹੋਣਗੀਆਂ, ਹੋ ਸਕਦੀ ਕੋਈ ਤਗੜੀ ਟੀਮ ਪਹਿਲਾਂ ਹਾਰ ਜਾਂਦੀ ਹੈ।
ਹਾਂਜੀ।
ਤਾਂ ਉਸ ਟੀਮ ਨੂੰ ਵੀ ਤੁਹਾਡੇ ਪ੍ਰਬੰਧਕਾਂ ਵੱਲੋਂ ਕੋਈ ਕਿਰਾਇਆ ਦਿੱਤਾ ਜਾਵੇਗਾ?
ਹਾਂਜੀ, ਬਿਲਕੁਲ ਜਾਇਜ਼ ਜੋ ਵੀ ਵਾਜਬ ਹੋਊਗਾ, ਮਤਲਬ ਉਹ ਸਾਡੀ ਕਮੇਟੀ ਵੀ ਹੈ, ਬੈਠੂਗੀ, ਸਾਰਾ ਕੁਛ ਆ ਵੀ ਉਹ ਅਸੀਂ ਨਿਰਾਸ਼ ਨਹੀਂ ਕਰਾਂਗੇ ਕਿਸੇ ਨੂੰ ਵੀ, ਜਾਣੀ ਕਿ ਜਿੰਨਾ ਕੁ ਅਗਲੇ ਦਾ ਖਰਚਾ ਜਾਂ ਕੁਛ ਵੀ ਆ, ਮਤਲਬ ਲਾ ਲਓ ਵੀ ਗੱਡੀ ਦਾ ਖਰਚਾ ਜਾਂ ਮਤਲਬ ਅਸੀਂ ਵਧੀਆ ਮਤਲਬ ਕਰਕੇ ਉਹਨਾਂ ਨਾਲ ਕਰਾਂਗੇ ਗੱਲ ਕਿਰਾਏ ਦੇ ਤੌਰ ਹਾਂਜੀ।
ਅਕਸਰ ਦੇਖਿਆ ਜਾਂਦਾ ਵੀ ਮਾਲ ਕਈ ਜਗ੍ਹਾ ਤੇ ਐਂਟਰੀਆਂ ਵੀ ਨਹੀਂ ਵਾਪਸ
ਨਹੀਂ, ਇਹ ਵੀ ਇਹੀ ਗੱਲ, ਹਾਂ, ਨਹੀਂ, ਐਂਟਰੀ ਬਿਲਕੁਲ ਫ੍ਰੀ ਆ।
ਠੀਕ।
ਐਂਟਰੀ ਕੋਈ ਨਹੀਂ ਹੈਗੀ। ਜਿੱਦਾਂ ਮਤਲਬ ਵੀ ਅਸੀਂ ਤਾਂ ਕਹਿੰਦੇ ਆ ਵੀ ਵਧੀਆ ਮੁੰਡੇ ਖੇਲਣ ਪਿੰਡਾਂ ਦੇ, ਵਧੀਆ ਅੱਛਾ, ਇਸ ਕਰਕੇ ਸਾਨੂੰ ਹੈਗਾ ਆ, ਕੋਈ ਸਾਨੂੰ ਇਹ ਨਹੀਂ ਹੈਗਾ ਵੀ ਐਂਟਰੀ ਅਸੀਂ ਕਰੀਏ, ਐਂਟਰੀ ਬਿਲਕੁਲ ਫ੍ਰੀ ਆ। ਤੇ ਅਸੀਂ ਜੇ ਪਿੰਡ ਕੋਈ ਵੀ ਫਸਟ ਰਾਊਂਡ ਵੀ ਹਾਰਦੀ ਆ ਨਾ, ਤੇ ਉਹਦਾ ਵੀ ਮਾਣ ਤਾਣ ਪੂਰਾ ਵਧੀਆ ਕੀਤਾ ਜਾਊਗਾ ਜੀ।
ਹਾਂਜੀ, ਹਾਂਜੀ। ਠੀਕ ਹੈ। ਅੱਛਾ, ਇਹ ਤਾਂ ਹੋ ਗਿਆ ਜੀ ਜਿਹੜੀ ਆਪਣੀ ਲੂਜ਼ ਕਰ ਜਾਂਦੀਆਂ ਟੀਮਾਂ, ਤੇ ਉਹਨਾਂ ਦਾ ਮਾਣ ਸਨਮਾਨ ਹੋ ਗਿਆ।
ਹਾਂਜੀ।
ਜਿਹੜੀ ਪਹਿਲੇ ਦੂਜੇ ਤੇ ਰਹਿਣਗੇ, ਉਹਨਾਂ ਦਾ ਇਨਾਮ ਕੀ ਹੋਵੇਗਾ?
ਉਹਨਾਂ ਦਾ ਇਨਾਮ ਜੀ ਹੈਗਾ ਆ 71,000 ਆ ਫਸਟ ਓਪਨ ਦਾ ਜਿਹੜਾ ਆ, ਤੇ ਸੈਕੰਡ ਹੈਗਾ ਆ 55,000 ਆ, ਤੇ ਬੈਸਟਾਂ ਨੂੰ ਮੋਟਰਸਾਈਕਲ ਆ ਜੀ।
ਹਾਂਜੀ। ਅੱਛਾ, ਬੈਸਟਾਂ ਨੂੰ।
ਹਾਂਜੀ, ਮੋਟਰਸਾਈਕਲ ਆ। ਤੇ 80 ਕਿਲੋ ਦਾ ਹੈਗਾ ਆ ਆਪਣਾ 31,000 ਤੇ 21,000 ਆ। ਉਹਨਾਂ 'ਚ ਬੈਸਟਾਂ ਨੂੰ ਹੈਗੀਆਂ 43 ਇੰਚੀ ਦੀਆਂ LCDਆਂ।
ਠੀਕ ਹੈ ਜੀ।
ਤੇ ਜਿਹੜੇ ਹੈਗੇ ਆ 62 ਕਿਲੋ ਦੇ, ਉਹਨਾਂ ਨੂੰ ਹੈਗੀਆਂ ਆ ਇਹ 32 ਇੰਚੀ ਦੀਆਂ LCDਆਂ, ਤੇ ਉਹਨਾਂ ਦਾ 21,000 ਤੇ 15,000 ਆ।
ਠੀਕ ਹੈ।
ਤੇ ਨਾਲ ਵੀ ਜਿਹੜੇ 52 ਕਿਲੋ ਆ, ਉਹਨਾਂ ਨੂੰ ਵੀ ਸਾਈਕਲ ਰੱਖੇ ਆ ਅਸੀਂ, ਯਾਨੀ ਕਿ ਬੈਸਟਾਂ ਨੂੰ, ਤੇ ਉਹਨਾਂ ਦਾ ਹੈਗਾ ਆ 15,000 ਤੇ 10,000।
ਠੀਕ ਹੈ ਜੀ।
ਹਾਂਜੀ।
ਇਹ ਇਨਾਮਾਂ ਦਾ ਵੇਰਵਾ।
ਹਾਂਜੀ।
ਤੇ ਸਾਡੇ ਦਰਸ਼ਕਾਂ ਨੂੰ ਤੁਹਾਡਾ ਕੀ ਕਹਿਣਾ?
ਬਸ ਦਰਸ਼ਕਾਂ ਨੂੰ ਇਹ ਹੀ ਆ ਵੀ ਹੁੰਮ ਹੁਮਾ ਕੇ ਪਹੁੰਚੋ। Talwan ਦਾ ਟੂਰਨਾਮੈਂਟ ਤੁਹਾਡਾ ਆਪਣਾ ਟੂਰਨਾਮੈਂਟ, ਤੁਹਾਡੇ ਆਪਣੇ ਇਲਾਕੇ ਦਾ ਬਹੁਤ ਹੀ ਵਧੀਆ ਟੂਰਨਾਮੈਂਟ ਕਰਾਵਾਂਗੇ। ਇੱਥੇ ਹਰ ਇੱਕ ਦਰਜਾ ਬਦਰਜਾ, ਮਤਲਬ ਹਰ ਇੱਕ ਇਨਸਾਨ ਨੂੰ ਵਧੀਆ ਮਾਣ ਸਨਮਾਨ ਦਿੱਤਾ ਜਾਊਗਾ। ਤੇ ਤੁਸੀਂ ਆਪਣੇ ਪਲੇਅਰਾਂ ਨੂੰ ਵੀ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜੀ ਸੰਗਤ ਆ ਟੂਰਨਾਮੈਂਟ ਦੇਖਣ ਵਾਲੇ ਵੀ ਆ, ਉਹਨਾਂ ਨੂੰ ਵੀ ਇਹ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ। ਹਾਂਜੀ, ਇਹ ਬੇਨਤੀ ਆ ਜੀ।
ਧੰਨਵਾਦ ਜੀ, ਸੋ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਹਾਂਜੀ, ਹਾਂਜੀ।
ਤੇ ਦੋਸਤੋ, ਜਿਵੇਂ ਤੁਸੀਂ ਪ੍ਰਬੰਧਕਾਂ ਦੇ ਕੋਲੋਂ ਸੁਣਿਆ ਕਿ ਜਿਹੜਾ Talwan ਦਾ ਟੂਰਨਾਮੈਂਟ ਹੋਣ ਜਾ ਰਿਹਾ ਇਸ ਵਾਰ, ਕਿ ਇਲਾਕੇ ਦੇ ਜਿਹੜੇ ਨੌਜਵਾਨ ਨੇ, ਛੋਟੇ ਬੱਚੇ ਨੇ ਜਾਂ ਫਿਰ ਪਿੰਡ ਪੱਧਰ ਦੀਆਂ ਹੋਰ ਟੀਮਾਂ ਨੇ, ਉਹਨਾਂ ਨੂੰ ਵੱਧ ਹੌਸਲਾ ਦੇਣ ਦੇ ਲਈ, ਉਹਨਾਂ ਦੇ ਮੈਚ ਵੱਧ ਕਰਵਾਉਣ ਦੇ ਲਈ ਇਹ ਟੂਰਨਾਮੈਂਟ ਇਸ ਵਾਰ ਕਰਵਾਇਆ ਜਾ ਰਿਹਾ। ਤੇ NRI ਵੀਰਾਂ ਦਾ ਵੀ ਇਹੀ ਫੈਸਲਾ ਸੀਗਾ ਕਿ Talwan ਵਿਖੇ ਜਿਹੜੇ ਇਲਾਕੇ ਦੇ ਖਿਡਾਰੀ ਉਹਨਾਂ ਨੂੰ ਵੱਧ ਮੌਕਾ ਦੇਣ ਦੇ ਲਈ 2 ਦਿਨ ਦਾ ਟੂਰਨਾਮੈਂਟ ਕਰਵਾਇਆ ਜਾਵੇ ਤੇ ਜਿਹੜੇ 2 ਦਿਨ ਦੇ ਟੂਰਨਾਮੈਂਟ ਤੇ ਜਿਹੜੇ ਖਿਡਾਰੀ ਖੇਡਣ ਆਉਣਗੇ, ਉਹਨਾਂ ਦੇ ਇੱਥੇ ਪੂਰਾ ਵਧੀਆ ਮਾਣ ਸਨਮਾਨ ਕੀਤਾ ਜਾਵੇਗਾ, ਕਿਰਾਇਆ ਬਣਦਾ ਜੋ ਵੀ ਕਮੇਟੀ ਵੱਲੋਂ ਦਿੱਤਾ ਜਾਵੇਗਾ। ਕਿ ਬਾਕੀ ਜਿਹੜੀ ਕਮੇਟੀਆਂ ਦਾ ਅਕਸਰ ਅਸੀਂ ਵੀਡੀਓ ਵਿੱਚ ਸੁਣਦੇ ਰਹਿੰਦੇ ਹਾਂ ਕਿ ਹਾਂ ਵੀ ਕਮੇਟੀਆਂ ਕਿਰਾਇਆ ਨਹੀਂ ਦਿੰਦੀਆਂ, ਕਮੇਟੀਆਂ ਸਾਨੂੰ ਗਲਤ ਬੋਲਦੀਆਂ ਜਾਂ ਕੁਛ, ਪਰ ਇਹੋ ਜਿਹਾ Talwan ਵਾਲੀ ਕਮੇਟੀ ਨੇ ਬਿਲਕੁਲ ਸਾਫ਼ ਦੱਸ ਦਿੱਤਾ ਕਿ ਸਾਡੇ ਵੱਲੋਂ ਜੋ ਜਿਹਦਾ ਬਣਦਾ ਕਿਰਾਇਆ ਉਹ ਦਿੱਤਾ ਜਾਵੇਗਾ, ਕਿਸੇ ਨੂੰ ਇੱਥੋਂ ਨਿਰਾਸ਼ ਨਹੀਂ ਕੀਤਾ ਜਾਵੇਗਾ। ਤੇ ਇਲਾਕੇ ਦੇ ਜਿਹੜੇ ਲੋਕ ਆ, ਉਹਨਾਂ ਨੂੰ ਸਾਡੀ ਹੱਥ ਜੋੜ ਬੇਨਤੀ ਆ ਕਿ ਤੁਸੀਂ ਇਸ ਟੂਰਨਾਮੈਂਟ ਤੇ ਜ਼ਰੂਰ ਆ, ਜਿੱਥੇ ਤੁਸੀਂ ਵੱਡੇ ਵੱਡੇ ਕੱਪਾਂ ਤੇ ਜਾ ਕੇ ਇਸ ਟੂਰਨਾਮੈਂਟਾਂ ਦੀ ਰੌਣਕ ਵਧਾਉਂਦੇ ਆ, ਇਸ ਟੂਰਨਾਮੈਂਟ ਤੇ ਵੀ ਆ, ਕਿਉਂਕਿ ਜੇਕਰ ਤੁਸੀਂ ਆ ਕੇ ਇਹਨਾਂ ਦਾ ਹੌਸਲਾ ਵਧਾਓਗੇ ਤਾਂ ਅਗਲੇ ਸਾਲ ਇਹ ਟੂਰਨਾਮੈਂਟ ਹੋਰ ਵਧੀਆ ਕਰਵਾਉਣ ਦੇ ਵਿੱਚ ਸਫਲ ਹੋਣਗੇ। ਇੱਕ ਵਾਰ ਫੇਰ ਬੇਨਤੀ ਹੈ, ਇਸ ਟੂਰਨਾਮੈਂਟ ਤੇ, Talwan ਦੇ ਟੂਰਨਾਮੈਂਟ ਤੇ ਸਾਰੇ ਭਰਾ ਜ਼ਰੂਰ ਪਹੁੰਚਿਓ। ਧੰਨਵਾਦ।